ਇਹ ਤਾਂ ਹੈਗੀ ਹੈ ਜੀ ਸਮਝੋ ਬਵਾਸੀਰ ਦੀ।
ਅੱਛਾ ਜੀ।
ਬਵਾਸੀਰ ਦੇ ਗਰੰਟੀਦਾਰ ਇਲਾਜ ਹੈ ਆਪਣਾ, ਜਿਹੜੀ ਬਵਾਸੀਰ ਹੈ।
ਠੀਕ ਹੈ ਜੀ।
ਇਹ ਹੈਗੀ ਆ ਭਗੰਦਰ ਦੀ, ਜਿਹੜੀ ਆਹ ਚੀਜ਼ ਹੈ।
ਠੀਕ ਹੈ ਜੀ।
ਇਹ ਹੈ ਭਗੰਦਰ ਤੇ ਆਹ ਹੈਗੀ ਆ ਆਪਣੇ ਟੀਬੀ ਦੀ।
ਅੱਛਾ ਜੀ।
ਸੁੱਕੀ ਵੀ ਹੈ ਸਮਝਾ, ਦੂਜੀ ਵੀ ਇੱਕ ਦੇਸੀ ਵੀ ਬਣਾਉਂਦੇ ਆਪਾਂ ਦੂਜੇ ਲੋਟ ਦੀ, ਇਹ ਵੀ ਦੇਸੀ ਹੈ ਤੇ ਗੁਰਦਿਆਂ 'ਚ ਪਾਣੀ ਭਰਨ ਦੀ ਹੈ। ਆਪਣਾ ਰੱਬ ਤੇਰਾ ਭਲਾ ਕਰੇ। ਇਹਦੀ ਆਪਣੇ ਕੀ ਨਾਂ ਲੈਂਦੇ ਹਾਂ ਆਪਾਂ, ਮਿਰਗੀ ਦੌਰੇ ਦੀ। ਦਵਾਈਆਂ ਹੋਰ ਵੀ ਨੇ ਨੇ ਆਪਾਂ ਇੰਨੀਆਂ ਕੁ ਪਾ ਦਿੰਦੇ ਹਾਂ, ਬਾਕੀ ਫਿਰ ਪਾ ਦਾਂਗੇ, ਫਿਰ ਬਣਾ ਲਾਂਗੇ। ਆਹ ਦਵਾਈਆਂ ਮੈਨੂੰ ਦਿਖਾ ਦੇ। ਮੂੰਹ ਤੇ ਫੁੰਸੀਆਂ ਵਾਲੀ ਆਹ ਦਵਾਈ ਤਾਂ ਜਿੰਨੀਆਂ ਮਰਜ਼ੀ ਫੁੰਸੀਆਂ ਹੋਣ ਬੰਦੇ ਦੇ, ਫੁੰਸੀ ਨਹੀਂ ਰਹੂਗੀ। ਦੋ ਸੀਸੀਆਂ ਪੀ ਲਓ, ਦੁਬਾਰੇ ਆਉਣ ਦੀ ਲੋੜ ਨਹੀਂ, ਜਮਾ ਠੀਕ ਹੋ ਜਾਊਗਾ। ਆਹ ਹੈਗੀ ਆ ਟੀਬੀ ਦੀ, ਜਿਹੜਾ ਸਮਝ ਲਾ ਇਹ ਬਣਾਇਆ ਹੋਇਆ ਇਹ ਅਰਕ, ਇਹ ਟੀਬੀ ਦਾ। ਹਾਂਜੀ।
ਹਾਂਜੀ।
ਵੀਰੇ, ਜੇ ਕਿਸੇ ਨੂੰ ਟਾਈਫਾਇਡ ਹੈ, ਸਾਹ ਹੈ ਜਿੰਨਾ ਮਰਜ਼ੀ, ਖਾਂਸੀ ਹੈ, ਜ਼ੁਕਾਮ ਹੈ, ਉਸ ਚੀਜ਼ ਦੀ ਵੀ ਆਪਣੀ ਪੂਰੀ ਗਰੰਟੀ ਹੈ, ਸਹੀ ਹੁੰਦਾ ਹੈਗਾ ਬੰਦਾ। ਟਾਈਫਾਇਡ ਜਿੰਨੀ ਮਰਜ਼ੀ ਉਲਝਿਆ ਹੋਏਗਾ, ਜੇ ਕਿਸੇ ਦੇ ਸੈੱਲ ਵਗੈਰਾ ਵੀ ਘੱਟ ਹੋਏ ਹੋਏ ਨੇ, ਮਤਲਬ ਘੱਟਦੇ ਹੋਏ ਘਟੇ ਹੋਏ ਸੈੱਲ ਹੋਣ, ਉਹ ਵੀ ਪੂਰੇ ਹੁੰਦੇ ਨੇਗੇ। ਵੀਰੇ, ਇੱਕ ਤਾਂ ਟੀ ਵੀ ਦੀ ਹੈਗੀ। ਟੀ ਵੀ ਦਾ ਮਤਲਬ ਚਾਹੇ ਦੀ ਲਾਸਟ ਸਟੇਜ 'ਤੇ ਟੀ ਵੀ ਹੋਵੇ, ਬੰਦੇ ਨੂੰ ਜਿੰਨੀ ਮਰਜ਼ੀ ਪ੍ਰੋਬਲਮ ਹੋਵੇ, ਭਾਵੇਂ ਦੀ ਉੱਠ ਬੈਠ ਨਹੀਂ ਸਕਦਾ ਹੈਗਾ, ਉਹ ਵੀ ਆਪਣੀ ਫੁੱਲ ਗਰੰਟੀ ਹੈ, ਸਹੀ ਹੁੰਦਾ ਹੈਗਾ। ਆਪਣੇ ਇੱਥੋਂ ਸੁਨਾਮ ਤੋਂ ਵੀ ਲਾਗਿਓਂ ਹੋਰ ਵੀ ਜਿੰਨੇ ਵੀ ਲੈ ਕੇ ਗਏ ਨੇ, ਜਿਨ੍ਹਾਂ ਦੀ ਲਾਸਟ ਸਟੇਜ 'ਤੇ ਸੀਗੀ, ਇੱਕ ਦੋ ਮੈਂ ਵੀਡੀਓ ਵੀ ਸ਼ੇਅਰ ਕੀਤੀਆਂ ਹੋਈਆਂ ਨੇ ਫੇਸਬੁੱਕ 'ਤੇ ਔਰ ਇੰਸਟਾ 'ਤੇ, ਸਾਰੇ ਸਹੀ ਹੋਏ ਨੇਗੇ। ਅਤੇ ਬਾਕੀ ਜਿਨ੍ਹਾਂ ਦੇ ਕੋਈ ਮੂੰਹ 'ਤੇ ਫਿੰਸੀਆਂ ਨੇ, ਚਾਹੇ ਕੋਈ ਪੂਰੀ ਬਾਡੀ 'ਤੇ ਵੀ ਕੋਈ ਪ੍ਰੋਬਲਮ ਹੋਵੇ, ਉਹ ਵੀ ਆਪਣੀ ਦਵਾਈ ਨਾਲ ਪੂਰਾ ਸਹੀ ਹੁੰਦਾ ਹੈਗਾ। ਦੋ ਸ਼ੀਸ਼ੀਆਂ ਪੀ ਲਓ, ਦੋ ਸ਼ੀਸ਼ੀਆਂ ਦੇ ਵਿੱਚ ਆਰਾਮ ਆਉਂਦਾ ਹੈਗਾ। ਅਤੇ ਜਿਹੜੀ ਵੀਰੇ ਬਵਾਸੀਰ ਹੈਗੀ, ਬਵਾਸੀਰ ਚਾਹੇ ਦੀ ਮੌਕੇ ਵਾਲੀ ਹੋਵੇ, ਭਾਵੇਂ ਦੀ ਵਿਆਈਆਂ ਹੋਣ, ਭਾਵੇਂ ਦੀ ਖੂਨ ਆਉਂਦਾ ਹੋਵੇ, ਜੇ ਮਾਸ ਵੀ ਬਾਹਰ ਆਉਂਦਾ ਉਹ ਵੀ ਸਹੀ ਹੁੰਦਾ ਹੈਗਾ। ਅਤੇ ਜਿਹੜਾ ਭਗੰਦਰ ਹੈ, ਭਗੰਦਰ ਦੀ ਚਾਹੇ ਕਿਸੇ ਨੂੰ ਜਿੰਨੀ ਮਰਜ਼ੀ ਪ੍ਰੋਬਲਮ ਹੈ, ਜੇ ਕਿਸੇ ਦਾ ਆਪਰੇਸ਼ਨ ਕਰਵਾਇਆ ਹੋਇਆ ਹੈਗਾ, ਉਹ ਵੀ ਸਹੀ ਹੁੰਦੇ ਨੇਗੇ। ਜੇ ਮਤਲਬ ਕਿਸੇ ਨੂੰ ਇਹ ਹੈ ਭਗੰਦਰ ਦੀ ਜ਼ਿਆਦਾ ਪ੍ਰੋਬਲਮ ਹੈ, ਤਾਂ ਉਹਨੂੰ ਪੰਦਰਾਂ ਵੀਹ ਦਿਨ ਦਵਾਈ ਖਾਣੀ ਪੈ ਸਕਦੀ ਹੈ।
ਕਰੇ ਦਵਾਈ ਆਪਣੀ ਦੇਖ, ਭਗੰਦਰ ਦਾ ਪੱਕਾ ਇਲਾਜ ਹੈ ਜਮਾ। ਜਿਹੜਾ ਆਪਰੇਸ਼ਨ ਚਾਹੇ ਚਾਰ ਵਾਰੀ ਕਰਾ ਲਿਆ, ਚਾਹੇ ਦੋ ਵਾਰੀ ਕਰਾ ਲਿਆ, ਭਗੰਦਰ ਦਾ ਜਿਹੜਾ ਬਵਾਸੀਰ ਦਾ ਆਪਰੇਸ਼ਨ ਕਰਾ ਲਿਆ, ਨਾ ਕਰਾ ਲਿਆ, ਫੋੜਾ ਹੈ, ਖੂਨ ਪੈਂਦਾ ਹੈ, ਬਿਆਈ ਹੈ, ਖੁਰਕ ਹੁੰਦੀ ਹੈ, ਸਮਝੋ ਆਪਣਾ ਲਵੇ ਪੱਕਾ ਇਲਾਜ ਹੈ ਇਹਨਾਂ ਦਾ, ਭਗੰਦਰ ਦਾ, ਬਵਾਸੀਰ ਦਾ ਤੇ ਆਪਣਾ ਮਿਰਗੀ ਦੌਰੇ ਦਾ। ਮਿਰਗੀ ਦੌਰਾ ਵੀ ਸਮਝ ਆਪਣੇ ਦੇਸੀ ਦਵਾਈਆਂ ਨੇ ਸਾਰੀਆਂ, ਸਾਰੀਆਂ ਦੇਸੀ ਨੇ ਇਹ। ਅੱਛਾ ਜੀ, ਰੱਬ ਤੇਰਾ ਭਲਾ ਕਰੇ। ਇੱਕ ਜਿਵੇਂ ਆਪਣਾ ਆ ਟੀਵੀ ਨਹੀਂ ਹੈਗੀ, ਟੀਵੀ ਵਾਲਾ ਬੰਦਾ ਜਿੰਨਾ ਮਰਜ਼ੀ ਔਖਾ ਹੈ, ਤੰਗ ਹੈ, ਦਾਖਲ ਹੋ ਰਿਹਾ, ਉਹਨੂੰ ਕੋਈ ਲੋੜ ਨਹੀਂ ਦਾਖਲ ਕਰਨ ਦੀ। ਇਕੱਤੀ ਇਕੱਤੀ ਕੁ ਦਿਨਾਂ ਦੇ ਵਿੱਚ ਦਵਾਈ ਨਾਲ ਆਪਣੀ ਨਾਲ ਜਮਾਂ ਸੈੱਟ ਹੋ ਜਾਊਗਾ, ਟੀਬੀ ਨਹੀਂ ਹੋ- ਉਹਨੂੰ ਆਊਗੀ, ਚਾਹੇ ਚੈੱਕ ਕਰਾ ਲੇ ਬਾਅਦ ਚ। ਕੀ ਹੈ, ਜੇ ਪੰਜ ਸੱਤ ਦਿਨ ਹੋਰ ਖਾਣੀ ਪੈ ਜੇ, ਨਹੀਂ ਲੋੜ ਨਹੀਂ ਇਕੱਤੀ ਦਿਨਾਂ ਤੋਂ ਬਾਅਦ, ਇੱਕੀ ਦਿਨਾਂ ਤੋਂ ਬਾਅਦ।
ਅੱਛਾ ਜੀ, ਫਿਰ ਜਿਹੜਾ ਗੁਰਦਿਆਂ 'ਚ ਪਾਣੀ ਭਰਦਾ, ਪਾਣੀ ਕਢਾ ਕੇ ਲਿਆਉਂਦੇ ਨੇ, ਉਹ ਬੰਦਾ ਸਮਝ ਬਚਦਾ ਨਹੀਂ ਵਿਚਾਰਾ, ਕਿਉਂ ਪਾਣੀ ਉਹ ਸੂਈ ਲਾਉਂਦੇ ਨੇ, ਅਠਾਰਾਂ ਅਠਾਰਾਂ ਨੰਬਰ ਸੂਈ ਲਾ ਦਿੰਦੇ ਨੇ, ਰਸੀ ਜਾਂਦੀ ਹੈ। ਉਹਦਾ ਆਪਣੇ ਲਵੇ ਬਈਆ ਪੱਕਾ ਇਲਾਜ ਹੈ, ਉਹਨੂੰ ਦਵਾਈ ਦਿੰਦੇ ਹਾਂ ਆਪਾਂ। ਦਵਾਈ ਵੀ ਸਸਤੀ ਨੇ ਸਮਝਦਾ, ਇੰਨੀਆਂ ਮਹਿੰਗੀਆਂ ਵੀ ਨਹੀਂ ਵੀ ਜਿਹਨੇ ਉਹ ਦਵਾਈ ਨਾਲ ਗੁਰਦਿਆਂ 'ਚ ਪਾਣੀ ਨਹੀਂ ਭਰੂਗਾ, ਪਾਣੀ ਸਾਫ਼ ਹੋ ਜਾਣਗੇ ਗੁਰਦੇ, ਬੰਦਾ ਦੁਬਾਰੇ ਉਸੇ ਲੋਟ ਕਾਮਯਾਬ ਫੇਰ ਹੋ ਜੂਗਾ।
ਕੋਈ ਹੋਰ ਜੀ ਆਪਣਾ ਅਤਾ ਪਤਾ ਦੱਸ ਦਿਓ ਜੀ ਆਪਣਾ।
ਅਤਾ ਪਤਾ ਆਪਣਾ ਬਈ ਦੇਖ ਭਾਈ ਮੂਲਾ ਨੇੜੇ, ਭਾਈ ਮੂਲਾ ਚੰਦ ਬਾਬਾ ਵੱਡਾ ਗੁਰਦੁਆਰਾ। ਅੱਛਾ ਜੀ, ਇਹ ਇੱਥੇ ਆਪਣਾ ਸਿਆਮ ਹਲਵਾਈ ਦੀ ਦੁਕਾਨ ਦੇ ਨੇੜੇ ਪੈਂਦਾ ਆਪਣਾ ਅਜਾਇਬ ਚੱਠਾ, ਪਿੰਡ ਛਾਜਲੀ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਸਮਝ ਪੈਂਦਾ ਆਪਾਂ ਨੂੰ। ਜਾਖਲ ਰੋਡ 'ਤੇ ਆਪਣਾ, ਇੱਧਰੋਂ ਸੁਨਾਮ ਕੰਨੀਓ ਆਵੇ ਜਾਖਲ ਰੋਡ 'ਤੇ ਹੈ, ਇੱਧਰੋਂ ਲਹਿਰੇ ਕੰਨੀਓ ਆਉਂਦਾ ਤਾਂ ਆਪਣਾ ਸੁਨਾਮ ਰੋਡ 'ਤੇ ਵੱਜ ਜਾਂਦਾ ਲਹਿਰੇ ਤੋਂ। ਸਮਝ ਲਏ ਪੱਕੇ ਇਲਾਜ ਨੇ ਆਪਣੇ ਕੋਲੇ, ਕੋਈ ਹੋਰ ਵੀ ਬਥੇਰੀਆਂ ਚੀਜ਼ਾਂ ਦੇ ਇਲਾਜ ਨੇ ਆਪਣੇ ਕੋਲ, ਕੋਈ ਹੋਰ ਹੋ ਗਏ, ਦੂਜੇ ਹੋ ਗਏ, ਦੇਸੀ ਦਵਾਈਆਂ ਨੇ। ਕੋਈ ਆਪਾਂ ਅੰਗਰੇਜ਼ੀ ਦਵਾਈ ਦਾ ਕੋਈ ਭੋਰਾ ਨਹੀਂ ਵਰਤਦੇ, ਇੱਕ ਇੱਕ ਮਾਸਾ ਵੀ ਨਹੀਂ ਵਰਤਦੇ, ਸਮਝ ਲਾ ਦੇਸੀ ਨੇ।
ਯਾਨੀ ਪੂਰਾ ਗਰੰਟੀ ਨਾਲ ਇਲਾਜ ਕਰਦੇ ਹੋ।
ਗਰੰਟੀ ਨਾਲ ਇਲਾਜ ਹੈ, ਪੱਕਾ ਇਲਾਜ ਹੁੰਦਾ ਜੇ ਤਾਂ ਹੀ ਆਪਾਂ ਉਹ ਕਰਦੇ ਹਾਂ ਇਲਾਜ ਤਾਂ, ਜੇ ਪੱਕਾ ਦੇਸੀ ਦਵਾਈਆਂ ਦਾ ਪੱਕਾ ਹੈ। ਹੁਣ ਜਿਹੜੇ ਸਮਝ ਲਾ ਕਰਾ ਕੇ ਲੈ ਕੇ ਗਏ ਨੇ, ਦਵਾਈਆਂ ਲੈ ਕੇ ਗਏ ਨੇ ਵਿਚਾਰੇ, ਉਹ ਕੋਈ ਤਾਂ ਪਹਿਲੇ ਹਫ਼ਤੇ ਠੀਕ ਹੋ ਗਿਆ, ਕੋਈ ਪੰਦਰਾਂ ਦਿਨਾਂ 'ਚ ਠੀਕ ਹੋ ਗਿਆ, ਕੋਈ ਵੀਹ ਦਿਨਾਂ 'ਚ ਠੀਕ ਹੋ ਗਿਆ, ਸਮਝ ਲੈ ਜਮਾਂ ਠੀਕ ਹੋ ਗਏ ਬੰਦੇ। ਦਵਾਈ ਲੈ ਜਾਂਦੇ ਨੇ ਅਗਲਾ, ਫਿਰ ਦੁਬਾਰੇ ਅਗਲਾ ਉਰੇ ਵੀਡੀਓ ਬਣਾ ਕੇ ਜਾਂਦਾ, ਅਗਲਾ ਕਹਿੰਦਾ ਵੀ ਵੀ ਬਾਬਾ ਮੈਂ ਤਾਂ ਆਇਆ ਠੀਕ ਹੋ ਗਿਆ, ਮੈਂ ਠੀਕ ਹਾਂ, ਵੀ ਇੰਨੇ ਕੁ ਦਿਨ ਮੈਂ ਦਵਾਈ ਖਾਧੀ ਤੀ, ਵੀ ਦਵਾਈ ਹੈਗੀ ਆ ਤੇਰੀ ਕੰਮ ਦੀ। ਬਾਕੀ ਮਾਲਕ ਨੇ ਕਰਨਾ, ਬਾਬੇ ਨਾਨਕ ਨੇ ਭਾਈ, ਵੀ ਦੇਸੀ ਦਵਾਈਆਂ ਨੇ, ਕੋਈ ਮਹਿੰਗੀਆਂ ਨਹੀਂ ਹੈਗੀਆਂ, ਠੀਕ ਕਰਦੀਆਂ ਨੇ, ਗਰੰਟੀਦਾਰ ਇਲਾਜ ਹੈ।
ਹਾਂਜੀ ਅਜੈਬ ਸਿੰਘ ਜੀ, ਆਪਣਾ ਸਪੈਸ਼ਲਿਸਟ ਕਿਹੜੀ ਆਪਣੀ ਦਵਾਈ ਹੈ?
ਹਾਂਜੀ, ਐਡਰੈਸ ਹੈ ਜੀ ਆਪਣਾ ਸਮਝ ਪਿੰਡ ਛਾਜਲੀ, ਅਜਾਇਬ ਚੱਠਾ ਹੈ ਮੇਰਾ ਨਾਮ, ਭਾਈ ਮੂਲਾ ਨੇੜੇ ਪੈਂਦਾ ਆਪਾਂ ਨੂੰ। ਇੱਧਰ ਇੱਧਰੋਂ ਜੇ ਆਪਣਾ ਸੁਨਾਮ ਕੰਨੀ ਆਉਂਦੇ ਹਾਂ ਜਾਂ ਲਹਿਰੇ ਕੰਨੀ ਆਉਂਦੇ ਹਾਂ, ਫਿਰ ਤਾਂ ਮੰਡੀ ਵਿੱਚ ਦੀ ਆ ਜਾਓ, ਗਊਸ਼ਾਲਾ ਕੋਲ ਰਸਤਾ ਪੈਂਦਾ ਆਪਣਾ, ਮਜਬੀਆਂ ਵੀ ਇਹੀ ਵੱਜਦੀ ਆਪਣੀ। ਅੱਛਾ ਜੀ, ਜਿਹੜੀ ਆਪਣੀ ਬਵਾਸੀਰ ਦਾ ਇਲਾਜ ਹੈ, ਜਿਹੜੀ ਮਰਜ਼ੀ ਬਵਾਸੀਰ ਹੋਵੇ, ਮਾਸ ਬਾਹਰੇ ਆਉਂਦਾ ਹੋਵੇ, ਖੁਰਕ ਹੋਵੇ, ਬਿਆਈਆਂ ਹੋਣ, ਇਹ ਆਪਰੇਸ਼ਨ ਕਰਾਇਆ ਹੋਵੇ, ਇਹਦਾ ਪੱਕਾ ਇਲਾਜ ਹੈ ਆਪਣੇ ਕੋਲੇ। ਚਾਹੇ ਚਾਰ ਵਾਰੀ ਆਪਰੇਸ਼ਨ ਕਰਾ ਲਿਆ, ਦੋ ਵਾਰੀ ਕਰਾ ਲਿਆ। ਭਗੰਦਰ ਹੈ, ਭਗੰਦਰ ਦੀ ਥੋੜ੍ਹੀ ਜਿਹੀ ਵੱਧ ਕਈ ਦਿਨ ਖਾਣੀ ਪੈਂਦੀ ਹੈ ਦਵਾਈ। ਭਗੰਦਰ ਦਾ ਵੀ ਪੱਕਾ ਇਲਾਜ ਹੈ, ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਹੈਗੀ। ਜਿਹੜਾ ਆਪਾਂ ਆਪਰੇਸ਼ਨ ਕਰਾ ਦਿੰਦੇ ਉਹਨਾਂ ਦੇ ਟੱਕ ਹੋ ਜਾਂਦੇ ਨੇ ਵੱਡੇ ਵੱਡੇ, ਫਿਰ ਬਦੀਨ ਹੁੰਦੇ ਨੇ, ਟੱਕ ਮਸਾਂ ਭਰਦਾ, ਪਰ ਟੱਕ ਵੀ ਜਾਂਦਾ ਦੇਸੀ ਦਵਾਈਆਂ ਨਾਲੇ। ਅੰਗਰੇਜ਼ੀ ਦਵਾਈ ਨਹੀਂ ਆਪਣੀ, ਸਾਰੀਆਂ ਦੇਸੀ ਨੇ, ਘਰੇ ਆਪਾਂ ਦਵਾਈ ਦਿੰਦੇ ਹਾਂ। ਬਾਕੀ ਆਪਣੇ ਇਹਦੀ ਆ ਗਈ, ਜਿਵੇਂ ਗੁਰਦਿਆਂ 'ਚ ਪਾਣੀ ਭਰਦਾ, ਉਹਦਾ ਪੱਕਾ ਇਲਾਜ ਹੈ ਆਪਣੇ ਕੋਲੇ। ਗੁਰਦਿਆਂ 'ਚ ਪਾਣੀ ਕਿਹੜਾ ਕਢਾਇਆ ਹੋਇਆ ਹੋਵੇ ਬੰਦੇ ਦਾ, ਚਾਹੇ ਚਾਰ ਵਾਰੀ ਕਢਾਇਆ ਹੋਵੇ, ਕਿਹੜਾ ਬੰਦਾ ਵਧੀਆ ਮਾੜਾ ਮੋਟਾ ਚੱਲਦਾ ਹੋਵੇ, ਉਹ ਸੈੱਟ ਹੋ ਜਾਊਗਾ। ਉਹਦੀ ਬਵਾਸੀਰ ਵੀ, ਨਾਲੇ ਆਪਣਾ ਗੁਰਦਿਆਂ ਵਾਲਾ ਪਾਣੀ ਸਾਰਾ ਹਟਾ ਦਿਆਂਗੇ ਆਪਾਂ, ਦੇਸੀ ਦਵਾਈ ਹੈ। ਆਪਣਾ ਟੀ ਬੀ ਵਾਲਾ ਬੰਦਾ ਚਾਹੇ ਉੱਥੋਂ ਚੁਕਾ ਤਾ ਵੀ ਇਹਦਾ ਇਲਾਜ ਨਹੀਂ ਹੈਗਾ ਕੋਈ, ਆਪਣੇ ਕੋਲੇ ਆ ਜਾਓ, ਬੰਦੇ ਨੂੰ ਕੁਛ ਨਹੀਂ ਹੋਊਗਾ, ਬੰਦਾ ਠੀਕ ਹੋ ਜਾਊਗਾ, ਵਾਹਿਗੁਰੂ ਦੀ ਕਿਰਪਾ, ਮਾਲਕ ਦੀ, ਬਾਬੇ ਨਾਨਕ ਦੀ। ਅਜਾਇਬ ਚੱਠਾ ਮੇਰਾ ਨਾਮ ਹੈ, ਸਮਝ ਲਵੇ ਭਾਈ ਮੂਲਾ।
ਪਿੰਡ ਛਾਜਲੀ। ਇਹ ਤਾਂ ਹੈਗੀ ਹੈ ਜੀ ਸਮਝੋ ਬਵਾਸੀਰ ਦੀ।
ਅੱਛਾ ਜੀ।
ਬਵਾਸੀਰ ਦੇ ਗਰੰਟੀਦਾਰ ਇਲਾਜ ਹੈ ਆਪਣਾ, ਜਿਹੜੀ ਬਵਾਸੀਰ ਹੈ।
ਠੀਕ ਹੈ ਜੀ।
ਇਹ ਹੈਗੀ ਆ ਭਗੰਦਰ ਦੀ, ਜਿਹੜੀ ਆਹ ਚੀਜ਼ ਹੈ।
ਠੀਕ ਹੈ ਜੀ।
ਇਹ ਹੈ ਭਗੰਦਰ ਤੇ ਆਹ ਹੈਗੀ ਆ ਆਪਣੇ ਟੀਬੀ ਦੀ।
ਅੱਛਾ ਜੀ।
ਸੁੱਕੀ ਵੀ ਹੈ ਸਮਝਾ, ਦੂਜੀ ਵੀ ਇੱਕ ਦੇਸੀ ਵੀ ਬਣਾਉਂਦੇ ਆਪਾਂ ਦੂਜੇ ਰੋਟ ਦੀ, ਇਹ ਵੀ ਦੇਸੀ ਹੈ ਤੇ ਗੁਰਦਿਆਂ 'ਚ ਪਾਣੀ ਭਰਨ ਦੀ ਹੈ। ਆਪਣਾ ਰੱਬ ਤੇਰਾ ਭਲਾ ਕਰੇ। ਇਹਦੀ ਆਪਣੇ ਕੀ ਨਾਂ ਲੈਂਦੇ ਇਹਦਾ ਆਪਾਂ, ਮਿਰਗੀ ਦੌਰੇ ਦੀ। ਦਵਾਈਆਂ ਹੋਰ ਵੀ ਨੇ ਨੇ ਆਪਾਂ ਇੰਨੀਆਂ ਕੁ ਪਾ ਦਿੰਦੇ ਹਾਂ, ਬਾਕੀ ਫਿਰ ਪਾ ਦਾਂਗੇ, ਫਿਰ ਬਣਾ ਲਾਂਗੇ। ਆਹ ਦਵਾਈਆਂ ਮੈਨੂੰ ਦਿਖਾ ਦੇ। ਮੂੰਹ ਤੇ ਫੁੰਸੀਆਂ ਵਾਲੀ ਆਹ ਦਵਾਈ ਤਾਂ ਜਿੰਨੀਆਂ ਮਰਜ਼ੀ ਫੁੰਸੀਆਂ ਹੋਣ ਬੰਦੇ ਦੇ, ਫੁੰਸੀ ਨਹੀਂ ਰਹੂਗੀ। ਦੋ ਸੀਸੀਆਂ ਪੀ ਲਓ, ਦੁਬਾਰੇ ਆਉਣ ਦੀ ਲੋੜ ਨਹੀਂ, ਜਮਾ ਠੀਕ ਹੋ ਜਾਊਗਾ। ਆਹ ਹੈਗੀ ਆ ਟੀਬੀ ਦੀ, ਜਿਹੜਾ ਸਮਝ ਲੈ ਇਹ ਬਣਾਇਆ ਹੋਇਆ ਇਹ ਅਰਕ, ਇਹ ਟੀਬੀ ਦਾ। ਹਾਂਜੀ।
ਹਾਂਜੀ।
ਦੇਸੀ ਦਵਾਈਆਂ ਦਾ ਵੈਦ ਬਾਈ ਜੈਬ ਸਿੰਘ ਚੱਠਾ, ਪਿੰਡ ਛਾਜਲੀ। ਇਹ ਇੱਕ ਹੈਗੀ ਆ ਬਵਾਸੀਰ ਭਗੰਦਰ, ਬਾਕੀ ਦੂਜੀਆਂ ਦਵਾਈਆਂ ਤੁਹਾਨੂੰ ਦੱਸਿਆ ਵੀ ਹੈ। ਜਿੰਨਾ ਮਰਜ਼ੀ ਬੰਦੇ ਨੂੰ ਪ੍ਰੋਬਲਮ ਹੋਵੇ, ਬਿਲਕੁਲ ਸੈੱਟ ਹੋ ਜਾਂਦਾ ਹੈ। ਦੇਸੀ ਦਵਾਈਆਂ ਨੇ, ਕੋਈ ਅੰਗਰੇਜ਼ੀ ਦਵਾਈ ਨਹੀਂ ਹੈਗੀ। ਘਰੇ ਹੀ ਦਵਾਈ ਦਿੰਦੇ ਹਾਂ ਆਪਣੇ, ਜਦੋਂ ਮਰਜ਼ੀ ਕੋਈ ਆ ਜੇ ਆਥਣੇ ਲੈ ਕੇ, ਸਮਝ ਲੈ ਛੇ ਵਜੇ ਤੋਂ ਤੜਕੇ ਅੱਠ ਵਜੇ ਤੋਂ ਆਥਣੇ ਚਾਰ ਵਜੇ ਤੱਕ, ਜਦੋਂ ਮਰਜ਼ੀ ਆ ਜਾਓ, ਬਾਹਰ ਖੁੱਲ੍ਹਾ ਹੁੰਦਾ।
ਠੀਕ ਹੈ ਜੀ।
ਹਾਂ।